ਸਰਨੇਮ। ਦੁਨੀਆ ਤੇ ਜਨਮ ਬਥੇਰਿਆਂ ਨੇ ਲਏ, ਪਤਾ ਵੀ ਨਾ ਲੱਗਾ ਕਦੋਂ ਆਏ ਕਦੋਂ ਗਏ। ਚੋਰ ਡਾਕੂ ਲੱਗੇ ਚਾਹੇ ਤਾਨਾਸ਼ਾਹ ਅੱਤਵਾਦੀ, ਚੋਰ ਡਾਕੂ ਲੱਗੇ ਕਿਤੇ ਤਾਨਾਸ਼ਾਹ ਅੱਤਵਾਦੀ, ਮਹਾਂਪੁਰਸ਼ ਜਾਂ ਸਾਹਿਬ ਰਾਮ ਖਾਨ। ਚੋਰ ਡਾਕੂ ਲੱਗੇ ਤਾਨਾਸ਼ਾਹ ਅੱਤਵਾਦੀ, ਮਹਾਂਪੁਰਸ਼ ਜਾਂ ਸਾਹਿਬ ਰਾਮ ਖਾਨ ਲੱਗਦੇ। ਕੋਈ ਵਿਰਲੇ ਹੀ ਤੁਰਦੇ ਜਿੱਤਣ ਦੁਨੀਆ, ਹੋਰ ਐਵੇਂ ਨਹੀਂ ਨਾਮ ਨਾਲ ਮਹਾਨ ਲੱਗਦੇ। ਕੋਈ ਵਿਰਲੇ ਹੀ ਤੁਰਦੇ ਜਿੱਤਣ ਦੁਨੀਆ, ਹੋਰ ਐਵੇਂ ਨਹੀਂ ਨਾਮ ਨਾਲ ਮਹਾਨ ਲੱਗਦੇ। ਯੂਨਾਨ ਵਿੱਚ ਹੋਇਆ ਕਦੇ ਇੱਕ ਸੁਕਰਾਤ, ਸਾਨੂੰ ਸਾਰਿਆਂ ਨੂੰ ਪਤਾ ਉਹਦੀ ਇੱਕੋ ਬਾਤ। ਜ਼ਹਿਰ ਦੇ ਪਿਆਲੇ ਨਾਲ ਸਜ਼ਾਏ ਮੌਤ ਸੀ, ਉਹਦੇ ਕਰਕੇ ਹੀ ਚੇਤੇ 'ਚ ਯੂਨਾਨ ਲੱਗਦੇ। ਕੋਈ ਵਿਰਲੇ ਹੀ ਤੁਰਦੇ ਜਿੱਤਣ ਦੁਨੀਆ, ਹੋਰ ਐਵੇਂ ਨਹੀਂ ਨਾਮ ਨਾਲ ਮਹਾਨ ਲੱਗਦੇ। ਸੁਕਰਾਤ ਦਾ ਸੀ ਚੇਲਾ ਉਹ ਪਲੈਟੋ ਨੌਜਵਾਨ, ਸੁਕਰਾਤ ਦਾ ਸੀ ਚੇਲਾ ਉਹ ਪਲੈਟੋ ਨੌਜਵਾਨ, ਜਿਹਨੇ ਕਲਮਬੰਦ ਕੀਤਾ ਸੀ ਗੁਰੂ ਦਾ ਬਿਆਨ। ਉਸ ਲਿਖਤ ਨੇ ਕਰ ਦਿੱਤਾ ਕਰਿਸ਼ਮਾ ਐਸਾ, ਦੋਵੇਂ ਪਲੈਟੋ ਸੁਕਰਾਤ ਹੀ ਵਿਦਵਾਨ ਲੱਗਦੇ। ਕੋਈ ਵਿਰਲੇ ਹੀ ਤੁਰਦੇ ਜਿੱਤਣ ਦੁਨੀਆ, ਹੋਰ ਐਵੇਂ ਨਹੀਂ ਨਾਮ ਨਾਲ ਮਹਾਨ ਲੱਗਦੇ। ਪਲੈਟੋ ਕੋਲੋਂ ਲਈ ਸੀ ਅਰਸਤੂ ਨੇ ਸਿੱਖਿਆ, ਪਲੈਟੋ ਕੋਲੋਂ ਲਈ ਸੀ ਅਰਸਤੂ ਨੇ ਸਿੱਖਿਆ, ਉਹਦੇ ਜਿਹਾ ਗਿਆਨੀ ਕੋਈ ਹੋ ਹੀ ਨਹੀਂ ਸਕਿਆ। ਅਰਸਤੂ ਦੀ ਲਿਖਤਾਂ ਦਾ ਅੱਜ ਵੀ ਤੋੜ ਕੋਈ ਨਹੀਂ, ਅਰਸਤੂ ਦੀ ਲਿਖਤਾਂ ਦਾ ਅੱਜ ਵੀ ਨਹੀਂ ਤੋੜ ਕੋਈ। ਸਿੱਖਦੇ ਉਸ ਤੋਂ ਹੀ ਅੱਜ ਸਾਇੰਸਦਾਨ ਲੱਗਦੇ। ਕੋਈ ਵਿਰਲੇ ਹੀ ਤੁਰਦੇ ਜਿੱਤਣ ਦੁਨੀਆ, ਹੋਰ ਐਵੇਂ ਨਹੀਂ ਨਾਮ ਨਾਲ ਮਹਾਨ ਲੱਗਦੇ। ਅਰਸਤੂ ਦਾ ਵਿਦਿਆਰਥੀ ਉਹ ਕਿਹੜਾ ਆਮ, ਅਰਸਤੂ ਦਾ ਵਿਦਿਆਰਥੀ ਉਹ ਕਿਹੜਾ ਸੀ ਆਮ, ਮਹਾਨ ਲੱਗਾ ਜਿਹਦੇ ਮੂਹਰੇ ਸਿਕੰਦਰ ਸੀ ਨਾਮ। ਤਿੱਕੜੀ ਦਾ ਚੌਥਾ ਪਾਵਾ ਸੀ ਸਿਕੰਦਰ ਇਕਬਾਲ, ਤਿੱਕੜੀ ਦਾ ਚੌਥਾ ਪਾਵਾ ਸੀ ਸਿਕੰਦਰ ਇਕਬਾਲ। ਉੱਠੇ ਜ਼ਹਿਰ ਦੇ ਪਿਆਲੇ ਚੋਂ ਤੂਫਾਨ ਲੱਗਦੇ। ਕੋਈ ਵਿਰਲੇ ਹੀ ਤੁਰਦੇ ਜਿੱਤਣ ਦੁਨੀਆ, ਹੋਰ ਐਵੇਂ ਨਹੀਂ ਨਾਮ ਨਾਲ ਮਹਾਨ ਲੱਗਦੇ। ਹੋਰ ਐਵੇਂ ਨਹੀਂ ਨਾਮ ਨਾਲ ਮਹਾਨ ਲੱਗਦੇ। Great.